ਤਰਨਤਾਰਨ 'ਚ ਲੋਕਾਂ ਦੀ ਸਹੂਲਤ ਅਤੇ ਸਿਹਤ ਲਈ ਪ੍ਰਸ਼ਾਸਨ ਸਰਗਰਮ। ਸਿਹਤ ਵਿਭਾਗ ਅਤੇ ਡੀਟੀਓ ਨੇ ਇਕੱਠੇ ਮਿਲ ਕੀਤੀ ਚੈਕਿੰਗ। ਦੁਕਾਨਾਂ ਦੇ ਬਾਹਰ ਪਿਆ ਸਮਾਨ ਸੜਕ ਤੋਂ ਚੁਕਾ ਕੇ ਕੀਤੇ ਚਲਾਨ। ਹਲਵਾਈਆਂ ਅਤੇ ਫਰੂਟ ਦੀਆਂ ਦੁਕਾਨਾਂ ਦੀ ਵੀ ਕੀਤੀ ਗਈ ਚੈਕਿੰਗ ਅਤੇ ਭਰੇ ਗਏ ਸੈਂਪਲ। ਤਰਨਤਾਰਨ ਦਾ ਸਮੁੱਚਾ ਵਿਭਾਗ ਇਨ੍ਹੀਂ ਦਿਨੀਂ ਲੋਕਾਂ ਦੀ ਸਿਹਤ ਅਤੇ ਸਹੂਲਤ ਦਾ ਧਿਆਨ ਰੱਖ ਰਿਹਾ ਹੈ। ਡਿਪਟੀ ਕਮਿਸ਼ਨਰ ਪ੍ਰਦੀਪ ਸੱਭਰਵਾਲ ਦੇ ਹੁਕਮਾਂ ਦੇ ਚੱਲਦੇ ਤਰਨਤਾਰਨ ਦੇ ਡੀਟੀਓ ਰਜਨੀਸ਼ ਅਰੋੜਾ, ਨਗਰ ਕੌਂਸਲ ਤਰਨਤਾਰਨ ਦੀ ਟੀਮ ਅਤੇ ਸਿਹਤ ਵਿਭਾਗ ਦੀ ਟੀਮ ਨੇ ਤਰਨਤਾਰਨ ਦੀਆਂ ਦੁਕਾਨਾਂ ਦੀ ਅਚਾਨਕ ਚੈਕਿੰਗ ਸ਼ੁਰੂ ਕਰ ਦਿੱਤੀ। ਸਭ ਤੋਂ ਪਹਿਲਾਂ ਦੁਕਾਨਾਂ ਅੱਗੋਂ ਸੜਕ ਤੇ ਰੱਖਿਆ ਸਮਾਨ ਚੁਕਵਾਇਆ ਗਿਆ ਅਤੇ ਰੋਡ ਖਾਲੀ ਕਰਵਾਏ ਗਏ ਅਤੇ ਨਾਲ ਹੀ ਚਲਾਨ ਵੀ ਕੀਤੇ ਗਏ। ਉਸ ਦੇ ਨਾਲ ਹੀ ਹਲਵਾਈਆਂ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਅਤੇ ਸੈਂਪਲ ਭਰੇ ਗਏ। ਕਈ ਤਾਂ ਫਰੂਟ ਵਾਲੇ ਦੁਕਾਨਦਾਰ ਲੜਾਈ ਹੀ ਕਰਨ ਲੱਗ ਪਏ। ਤਰਨਤਾਰਨ ਵਿੱਚ ਇਹ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ 200 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਦੇ ਚਲਾਨ ਕੱਟੇ ਗਏ ਹੋਣ।
ਉਹ ਮੈਨੂੰ ਫੜੋ ਜਿੱਥੇ ਕਰਨਾ ਵਾ, ਉਹ ਮੈਨੂੰ ਲੈ ਕੇ ਜਾਓ ਜਿੱਥੇ ਕਰਨਾ ਵਾ। ਛੱਡੋ ਇੱਕ ਮਿੰਟ, ਉਹ ਲੈ ਜਾਂਦਾ, ਮੈਨੂੰ ਕੀ ਕਰ ਲੈਣਗੇ? ਅਸੀਂ ਭਾਜੀ ਗਲਤ ਤੁਹਾਡੇ ਨਾਲ ਕੀ ਬੋਲੇ? ਤੁਹਾਨੂੰ ਬਾਬੂ ਜੀ, ਤੁਸੀਂ ਚਲਾਨ ਸੀਲ ਕਰੋ। ਕੱਟ ਲਓ। ਅਸੀਂ ਸਰ ਤੁਹਾਡੇ ਨਾਲ ਕੋਈ ਗਲਤ ਗੱਲ ਨਹੀਂ ਕੀਤੀ ਅੰਕਲ ਜੀ।
ਅਫਸਰਾਂ ਵੱਲੋਂ ਹੁਕਮ ਵੀ ਜਾਰੀ ਕੀਤੇ ਗਏ ਹਨ ਕਿ ਜੇਕਰ ਕਿਸੇ ਵੀ ਦੁਕਾਨਦਾਰ ਨੇ ਆਪਣਾ ਸਮਾਨ ਦੁਕਾਨ ਦੇ ਬਾਹਰ ਲਗਾਇਆ ਤਾਂ ਉਸ ਨੂੰ ਅੱਗੇ ਤੋਂ ਡਬਲ ਜੁਰਮਾਨਾ ਲਗਾਇਆ ਜਾਵੇਗਾ ਅਤੇ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਜਾਵੇਗਾ।
ਅੱਜ ਮਾਨਯੋਗ ਡੀਸੀ ਸਾਹਿਬ ਸ਼੍ਰੀ ਪ੍ਰਦੀਪ ਕੁਮਾਰ ਸੱਭਰਵਾਲ ਦੇ ਆਦੇਸ਼ਾਂ ਅਨੁਸਾਰ ਮੈਂ ਕੁਝ ਸੈਂਪਲ ਜਿਹੜੇ ਮਠਿਆਈ ਦੁਕਾਨਾਂ ਦੇ, ਖਾਸ ਕਰਕੇ ਪਲੱਸ ਚਾਈਲਡ ਲੇਬਰ ਜਿਹੜੇ ਕਰਾਉਂਦੇ ਬੱਚਿਆਂ ਤੋਂ, ਉਹਨਾਂ ਦੇ ਜਿਹੜੇ ਚੈਕਿੰਗ ਲਈ ਨਿਕਲੇ ਸੀਗੇ। ਇਸ ਸੰਬੰਧ ਦੇ ਵਿੱਚ ਆਪਾਂ ਦੋਵੇਂ ਚਾਈਲਡ ਲੇਬਰ ਡਿਪਾਰਟਮੈਂਟ ਤੋਂ ਔਰ ਜਿਹੜਾ ਹੈਗਾ ਹੈਲਥ ਡਿਪਾਰਟਮੈਂਟ ਤੋਂ ਟੀਮਾਂ ਨਾਲ ਸਨ ਮੇਰੇ, ਤੇ ਧਿਆਨ ਚ ਹੈ ਦੋ ਕੁ ਦੁਕਾਨਾਂ ਐਸੀਆਂ ਸਨ ਜਿੱਥੇ ਚਾਈਲਡ ਲੇਬਰ ਕਰਵਾਈ ਜਾ ਰਹੀ ਸੀ। ਇੱਕ ਤੇ ਉਹ ਵੈਲਡਿੰਗ ਦੀ ਸ਼ਾਪ ਸੀਗੀ, ਉਹਨਾਂ ਨੂੰ ਜਿਹੜਾ ਉਹ ਜਿਹੜਾ ਅੰਮ੍ਰਿਤਸਰ ਉਹਨਾਂ ਨੂੰ ਭੇਜ ਰਿਹਾ ਵੈਸਟ, ਜਿਹੜੀ ਅਗਲੀ ਢੁਕਵੀਂ ਕਾਰਵਾਈ ਉਹਦੀ ਕਰ ਰਹੇ ਹਾਂ। ਤੇ ਇਸੇ ਲੜੀ ਦੇ ਵਿੱਚ ਅਸੀਂ ਸਵੀਟ ਸ਼ਾਪ ਦੇ ਵਿੱਚ ਵੀ ਸੈਂਪਲ ਭਰੇ ਨੇ, ਸੈਂਪਲ ਭਰ ਕੇ ਚਲਾਨ ਭੇਜ ਦਿੱਤੇ ਗਏ ਨੇ ਤੇ ਜੋ ਵੀ ਉਹਦੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ। ਤੇ ਮੈਂ ਕੋਸ਼ਿਸ਼ ਕਰਾਂਗਾ ਐਟਲੀਸਟ ਟਵਾਈਸ ਅ ਵੀਕ ਤੇ ਚੈਕਿੰਗ ਹੋਵੇ, ਤੇ ਖਾਸ ਕਰਕੇ ਜਿਹੜੀ ਰੋਡਾਂ ਦੀ ਐਨਕਰੋਚਮੈਂਟ ਹੋਈ ਹੈ, ਕਮੇਟੀ ਦੇ ਇੱਕ ਨੁਮਾਇੰਦਿਆਂ ਨੇ ਵਿੱਚ ਨਾਮ ਲਿਆ ਗਿਆ ਸੀਗਾ ਤੇ 25 ਤੋਂ 30 ਚਲਾਨ ਕੀਤੇ ਗਏ ਨੇ। 200 ਰੁਪਇਆ ਪਹਿਲੀ ਵਾਰੀ ਦਾ ਚਲਾਨ ਦਾ ਫਾਈਨ ਕੀਤਾ ਗਿਆ ਵੇ, ਤੇ ਜੇ ਇਹ ਇਹਨਾਂ ਨੇ ਐਨਕਰੋਚਮੈਂਟ ਦੁਬਾਰਾ ਕੀਤੀ ਤੇ ਨੈਕਸਟ ਟਾਈਮ ਇਹ ਚਲਾਨ 1000 ਰੁਪਏ ਦਾ ਕੀਤਾ ਜਾਏਗਾ ਤੇ ਇਹਦਾ ਸਮਾਨ ਵੀ ਜ਼ਬਤ ਕੀਤਾ ਜਾਏਗਾ।
ਪ੍ਰਸ਼ਾਸਨ ਦੇ ਇਸ ਕਦਮ ਦੀ ਲੋਕਾਂ ਵੱਲੋਂ ਭਰਪੂਰ ਸ਼ਲਾਘਾ ਕੀਤੀ ਗਈ।
ਦੁਨੀਆ ਠੀਕ ਰਹੂਗੀ ਇਹਦੇ ਵਿੱਚ ਤੇ ਇਹਨਾਂ ਨੂੰ ਆਪਣੇ ਆਪ ਹੀ ਮੰਨ ਜਾਣਾ ਚਾਹੀਦਾ ਦੁਕਾਨਦਾਰਾਂ ਨੂੰ।
ਟ੍ਰੈਫਿਕ ਸਮੱਸਿਆ ਹੱਲ ਹੋ ਜਾਏਗੀ।
ਹੋਵੇਗੀ, ਬਿਲਕੁਲ ਹੋਵੇਗੀ। ਜਿਹੜਾ ਇਹਨਾਂ ਨੂੰ ਲਾਈਨ ਦਿੱਤੀ ਹੈ, ਲਾਈਨ ਦੇ ਹਿਸਾਬ ਦੇ ਨਾਲ ਚੱਲਣਾ ਚਾਹੀਦਾ।
ਉਧਰ ਦੂਜੇ ਪਾਸੇ ਦੁਕਾਨ ਦੇ ਬਾਹਰ ਬੈਠਾ ਫੜੀ ਵਾਲਾ ਕਾਫੀ ਦੁਖੀ ਨਜ਼ਰ ਆ ਰਿਹਾ ਸੀ, ਕਿਉਂਕਿ ਉਸ ਦਾ ਕਹਿਣਾ ਸੀ ਕਿ ਉਹ ਦੁਕਾਨਦਾਰ ਨੂੰ ਪ੍ਰਤੀ ਮਹੀਨਾ 6000 ਰੁਪਏ ਦੇ ਰਿਹਾ ਹੈ।
ਤੇਰੀ ਦੁਕਾਨ ਕਿੱਥੇ ਆ? ਇਹ ਦੁਕਾਨ ਤੇਰੀ ਹੈ ਕਿ ਕਿਰਾਏ ਤੇ ਆ? ਕਿੰਨਾ ਪੈਸਾ ਦੇਣਾ ਵਾ? ਹਾਂਜੀ। ਕਿੰਨਾ ਕਿਰਾਇਆ ਮਹੀਨੇ ਦਾ? ਕਿੰਨਾ ਨੂੰ ਦੇਣਾ ਵਾ? ਆ ਨਾਲ ਦਿਆਂ ਨੂੰ? ਤੇ ਤੈਨੂੰ ਪਤਾ ਇਹ ਅਲਾਉਡ ਨਹੀਂ ਹੈਗੀ, ਤੂੰ ਕਿਉਂ ਕਰਨ ਡਿਆ?
ਭਾਈ, ਮੈਂ ਰੋਟੀ ਖਾਣੀ ਆ, ਮੈਂ ਕਿੱਥੋਂ ਰੋਟੀ ਖਾਵਾਂ?
ਅੱਛਾ
ਚੋਰੀ ਕਰਾਂ, ਡਾਕੇ ਮਾਰਾਂ?
ਅੱਛਾ।
ਰੋਟੀ ਖਾਊਂਗਾ, ਇੱਥੋਂ ਹੀ ਖਾਊਂਗਾ ਬਈ।
ਡੀਟੀਓ ਰਜਨੀਸ਼ ਅਰੋੜਾ ਨੇ ਕਿਹਾ ਕਿ ਮਾਨਯੋਗ ਡਿਪਟੀ ਕਮਿਸ਼ਨਰ ਪ੍ਰਦੀਪ ਸੱਭਰਵਾਲ ਦੇ ਹੁਕਮਾਂ ਦੇ ਚੱਲਦੇ ਹੋਏ ਟੀਮਾਂ ਲਗਾਈਆਂ ਗਈਆਂ ਹਨ ਤੇ ਤਰਨਤਾਰਨ ਵਿੱਚ ਜੋ ਰੋਡ ਦੀ ਸਮੱਸਿਆ ਹੈ ਉਸ ਨੂੰ ਠੀਕ ਕੀਤਾ ਜਾ ਰਿਹਾ ਹੈ। ਜੋ ਦੁਕਾਨਦਾਰ ਸਮਾਨ ਬਾਹਰ ਲਗਾ ਕੇ ਬੈਠੇ ਨੇ, ਉਹਨਾਂ ਨੂੰ 200 ਰੁਪਏ ਤੱਕ ਦੇ ਚਲਾਨ ਕੀਤੇ ਗਏ ਨੇ ਅਤੇ 30 ਤੋਂ 35 ਚਲਾਨ ਕੱਟੇ ਗਏ ਨੇ। ਤਰਨਤਾਰਨ ਪ੍ਰਸ਼ਾਸਨ ਦੀ ਇਹ ਵਧੀਆ ਪਹਿਲਕਦਮੀ ਹੈ। ਇਸ ਨਾਲ ਜਿੱਥੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਵਾਲੇ ਚਿਹਰੇ ਸਾਹਮਣੇ ਆਉਣਗੇ, ਉੱਥੇ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਵੀ ਨਿਜਾਤ ਮਿਲੇਗੀ। ਸੂਬੇ ਦੇ ਬਾਕੀ ਸ਼ਹਿਰਾਂ ਵਿੱਚ ਵੀ ਅਜਿਹੀਆਂ ਟੀਮਾਂ ਬਣਾ ਕੇ ਚੈਕਿੰਗ ਦੀ ਲੋੜ ਹੈ। ਸਪੋਕਸਮੈਨ ਟੀਵੀ ਦੇ ਲਈ ਤਰਨਤਾਰਨ ਤੋਂ ਪਵਨ ਕੁਮਾਰ ਦੇ ਨਾਲ ਬਲਦੇਵ ਸਿੰਘ ਪੰਨੂ ਦੀ ਰਿਪੋਰਟ।